ਸ਼ਹਿਰ ਦਾ ਨਾਮ ਸੀ ਹਰੀਪੁਰ। ਸ਼ਾਮ ਦੇ ਲਗਭਗ 6 ਵਜੇ ਦਾ ਟਾਈਮ ਸੀ। ਇੱਕ ਰਾਜਨੀਤਿਕ ਨੇਤਾ ਦੇ ਘਰ ਤੋਂ ਬਾਹਰ ਕੁਝ ਹਲਚਲ ਸੀ। ਨੇਤਾ ਦੇ ਆਉਣ ਦਾ ਟਾਈਮ ਸੀ, ਇਸ ਲਈ ਨੇੜੇ-ਤੇੜੇ ਪੁਲਿਸ ਦੀ ਸਖਤ ਨਿਗਰਾਨੀ ਚੱਲ ਰਹੀ ਸੀ। ਉਸੇ ਭੀੜ ਤੇ ਸੁਰੱਖਿਆ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ, ਕਰੀਬ 91 ਸਾਲ ਦੇ, ਪਜਾਮਾ ਕੁੜਤਾ ਪਾਏ ਹੋਏ, ਹੱਥ ਦੇ ਵਿੱਚ ਇੱਕ ਲਿਫਾਫਾ ਲੈ ਕੇ ਖੜ੍ਹਿਆ ਹੋਇਆ ਸੀ। ਸਰੀਰ ਥੱਕਿਆ ਹੋਇਆ, ਅੱਖਾਂ ਦੇ ਵਿੱਚ ਚੁੱਪ ਦਾ ਸੇਕ ਤੇ ਆਵਾਜ਼ ਵਿੱਚ ਘਬਰਾਹਟ ਸੀ। "ਪੁੱਤ, ਪਾਣੀ ਪੀਣ ਦੇ ਲਈ ਤੁਹਾਡੇ ਕੋਲ ਕੁਝ ਹੈ ਕੀ?" ਉਸਨੇ ਹੌਲੀ ਜਿਹੀ ਇੱਕ ਸਿਪਾਹੀ ਨੂੰ ਪੁੱਛਿਆ। ਉਸ ਸਿਪਾਹੀ ਨੇ ਉਸ ਬਜ਼ੁਰਗ ਨੂੰ ਉੱਤੇ ਤੋਂ ਨੀਚੇ ਤੱਕ ਦੇਖਿਆ, ਫਿਰ ਉਦੋਂ ਹੀ ਹੱਸਦੇ ਹੋਏ ਬੋਲਿਆ ਕਿ ਦੇਖੋ, ਹੁਣ ਇਹ ਵੀ ਵੀਆਈਪੀ ਇਲਾਕਿਆਂ ਦੇ ਵਿੱਚ ਭੀਖ ਮੰਗਣ ਦੇ ਲਈ ਆ ਗਏ ਨੇ। ਉਹ ਬਜ਼ੁਰਗ ਹੱਸਿਆ ਨਹੀਂ, ਬਸ ਬੋਲਿਆ, "ਮੈਂ ਕਿਸੇ ਤੋਂ ਭੀਖ ਨਹੀਂ ਮੰਗ ਰਿਹਾ, ਮੈਂ ਬਸ।" "ਬਸ ਕੀ?" ਪੁਲਿਸ ਵਾਲੇ ਨੇ ਗੁੱਸੇ ਦੇ ਵਿੱਚ ਕਿਹਾ। "ਐਮਐਲਏ ਦੀ ਗੱਡੀ ਕਦੇ ਵੀ ਆ ਸਕਦੀ ਹੈ। ਇੱਥੋਂ ਤੁਸੀਂ ਇੱਕ ਪਾਸੇ ਹੋ ਜਾਓ, ਸ਼ਕਲ ਤੋਂ ਹੀ ਭਿਖਾਰੀ ਲੱਗਦੇ ਹੋ।" ਤੇ ਦੂਜੇ ਪੁਲਿਸ ਵਾਲੇ ਨੇ ਕਿਹਾ, "ਚਲੋ ਅੰਦਰ ਥਾਣੇ 'ਚ ਪੁੱਛਗਿੱਛ ਕਰਾਂਗੇ।" ਕਿਸੇ ਨੇ ਵੀ ਨਾਂ ਨਹੀਂ ਪੁੱਛਿਆ ਤੇ ਨਾ ਹੀ ਪਹਿਚਾਣਿਆ, ਨਾ ਕੋਈ ਸ਼ਿਕਾਇਤ ਦਰਜ ਸੀ ਤੇ ਨਾ ਹੀ ਕੋਈ ਐਫਆਈਆਰ। ਬਸ ਇੱਕ ਸ਼ੱਕ ਦੇ ਆਧਾਰ ਤੇ ਬਜ਼ੁਰਗ ਵਿਅਕਤੀ ਨੂੰ ਘੜੀਸ ਕੇ ਥਾਣੇ ਲਿਜਾਇਆ ਗਿਆ। ਪੁਲਿਸ ਸਟੇਸ਼ਨ ਦੀ ਹਵਾਲਾਤ ਵਿੱਚ ਉਹ ਬਜ਼ੁਰਗ ਚੁੱਪ ਬੈਠਿਆ ਸੀ। 5 ਘੰਟੇ ਬੀਤ ਗਏ। ਇੱਕ ਪੁਲਿਸ ਵਾਲੇ ਨੇ ਮਜ਼ਾਕ ਦੇ ਵਿੱਚ ਕਿਹਾ, "ਬਾਬਾ ਜੀ, ਦੱਸਿਓ, ਤੁਹਾਡਾ ਚੋਰੀ ਦਾ ਪਲਾਨ ਕੀ ਸੀ?" ਦੂਜਾ ਬੋਲਿਆ, "ਜਾਂ ਫਿਰ ਕਿਸੇ ਵੀਆਈਪੀ ਨੂੰ ਡਰਾਉਣ ਆਏ ਸੀ?" ਉਸ ਬਜ਼ੁਰਗ ਨੇ ਕੁਝ ਨਹੀਂ ਕਿਹਾ। ਉਹਨਾਂ ਨੇ ਸਿਰਫ ਇੱਕ ਵਾਰ ਪਾਣੀ ਮੰਗਿਆ, ਉਹ ਵੀ ਮਜ਼ਾਕ ਬਣ ਗਿਆ। "ਪਾਣੀ ਵੀਆਈਪੀ ਲੋਕ ਪੀਂਦੇ ਨੇ ਤੇ ਤੂੰ ਜੇਲ੍ਹ ਦੇ ਲਾਇਕ ਹੈਂ।" ਥਾਣੇ ਦੇ ਅੰਦਰ ਹਾਸੀ ਮਜ਼ਾਕ ਚੱਲ ਰਿਹਾ ਸੀ, ਪਰ ਉਸ ਥਾਣੇ ਦੀ ਹਵਾਲਾਤ ਦੇ ਵਿੱਚ ਇੱਕ ਬਜ਼ੁਰਗ ਆਦਮੀ ਚੁੱਪਚਾਪ ਬੈਠਿਆ ਸੀ, ਜਿਸ ਦਾ ਚੁੱਪ ਦਾ ਵਕਤ ਤੇ ਗੱਲ੍ਹ ਤੇ ਥੱਪੜ ਵੱਜ ਕੇ ਉਤਰਨ ਵਾਲਾ ਸੀ। ਤੇ ਉਦੋਂ ਹੀ ਥਾਣੇ ਦਾ ਦਰਵਾਜ਼ਾ ਖੁੱਲ੍ਹਿਆ। ਹਲਕੇ ਭੂਰੇ ਰੰਗ ਦੀ ਸਲਵਾਰ ਕਮੀਜ਼ 'ਚ ਇੱਕ 30 ਤੋਂ 31 ਸਾਲ ਦੀ ਕੁੜੀ ਅੰਦਰ ਦਾਖਲ ਹੋਈ। ਮੋਢਿਆਂ ਤੇ ਇੱਕ ਸਧਾਰਨ ਜਿਹਾ ਬੈਗ, ਅੱਖਾਂ ਦੇ ਵਿੱਚ ਨਿਮਰਤਾ, ਚਿਹਰਾ ਸ਼ਾਂਤ ਪਰ ਅੱਖਾਂ ਜਿਵੇਂ ਕੁਝ ਲੱਭ ਰਹੀਆਂ ਹੋਣ। "ਮੈਂ ਇੱਕ ਵਿਅਕਤੀ ਨੂੰ ਮਿਲਣ ਆਈ ਹਾਂ।" ਡਿਊਟੀ ਤੇ ਬੈਠੇ ਹੋਏ ਹਵਲਦਾਰ ਨੇ ਬਹੁਤ ਹੀ ਪਿਆਰ ਦੇ ਨਾਲ ਪੁੱਛਿਆ। "ਕਿਸ ਨੂੰ ਮਿਲਣਾ ਹੈ? ਕੋਈ ਆਸ਼ਿਕ ਹੈ ਕੀ? ਨਾਮ ਦੱਸੋ।" ਉਸ ਕੁੜੀ ਨੇ ਬਿਨਾਂ ਗੁੱਸੇ ਕੀਤੇ ਬੋਲਿਆ, "ਨਾਮ ਹੈ ਨਰਿੰਦਰ ਵਰਮਾ, ਉਮਰ 91 ਸਾਲ, ਤੁਸੀਂ ਅੱਜ ਸ਼ਾਮੀਂ ਹੀ ਗ੍ਰਿਫਤਾਰ ਕੀਤਾ ਹੈ।" ਹਵਲਦਾਰ ਹੱਸਿਆ, "ਅੱਛਾ, ਉਹ ਬਾਬਾ, ਉਹ ਤਾਂ ਹਵਾਲਾਤ 'ਚ ਹੈ, ਕੋਈ ਚੋਰੀ ਕਰਨ ਵਾਲਾ ਹੋਵੇਗਾ। ਤੂੰ ਕੌਣ ਹੈ? ਉਸਦੀ ਵਕੀਲ?" ਉਸ ਕੁੜੀ ਨੇ ਚੁੱਪਚਾਪ ਬੈਗ 'ਚੋਂ ਇੱਕ ਆਈਡੀ ਕਾਰਡ ਕੱਢਿਆ। ਆਈਡੀ ਕਾਰਡ ਤੇ ਲਿਖਿਆ ਸੀ, ਸਪਨਾ ਵਰਮਾ, IPS, headquarter duty special way. ਥਾਣੇ 'ਚ ਸੰਨਾਟਾ ਛਾ ਗਿਆ। ਕੋਲ ਬੈਠਿਆ ਸੀਨੀਅਰ ਇੰਸਪੈਕਟਰ ਆਈਡੀ ਦੇਖ ਕੇ ਇੱਕਦਮ ਖੜ੍ਹਾ ਹੋ ਗਿਆ। ਚਿਹਰੇ ਤੇ ਪਸੀਨਾ, ਹੱਥ ਕੰਬ ਰਹੇ ਸੀ ਤੇ ਬੋਲਿਆ, "ਮੈਡਮ, ਤੁਸੀਂ ਬੰਦਨਾ ਵਰਮਾ ਜੀ ਦੀ ਧੀ ਹੋ?" "ਨਹੀਂ," ਕੁੜੀ ਬਹੁਤ ਹੀ ਨਰਮ ਸੁਭਾਅ ਦੇ ਨਾਲ ਬੋਲੀ, "ਮੈਂ ਨਰਿੰਦਰ ਵਰਮਾ ਦੀ ਧੀ ਹਾਂ, ਉਸੇ ਬਜ਼ੁਰਗ ਦੀ ਜਿਸ ਨੂੰ ਤੁਸੀਂ ਬਿਨਾਂ ਜਾਂਚ ਪੜਤਾਲ ਕੀਤੇ ਹਵਾਲਾਤ ਦੇ ਵਿੱਚ ਬੰਦ ਕੀਤਾ ਹੈ।" ਥਾਣੇ ਦੇ ਵਿੱਚ ਹੁਣ ਹੱਸੀ ਦੀਆਂ ਆਵਾਜ਼ਾਂ ਨਹੀਂ ਗੂੰਜ ਰਹੀਆਂ ਸੀ, ਉਹ ਕੰਬ ਰਹੀਆਂ ਸੀ। ਥਾਣੇ ਦਾ ਮਾਹੌਲ ਹੁਣ ਬਿਲਕੁਲ ਬਦਲ ਗਿਆ ਸੀ। ਜਿਹੜਾ ਥਾਣੇਦਾਰ ਹੁਣ ਤੱਕ ਕੁਰਸੀ ਤੇ ਪੈਰ ਰੱਖ ਕੇ ਬੈਠਿਆ ਸੀ, ਉਹ ਹੁਣ ਸਿੱਧਾ ਖੜ੍ਹਿਆ ਸੀ। ਜਿਹੜੇ ਪੁਲਿਸ ਵਾਲੇ ਬਜ਼ੁਰਗ ਉੱਤੇ ਹੱਸ ਰਹੇ ਸੀ, ਉਹਨਾਂ ਦੇ ਚਿਹਰਿਆਂ ਤੋਂ ਰੰਗ ਉੱਡ ਗਿਆ ਸੀ। ਉਹ ਕੁੜੀ ਜਿਹੜੀ ਚੁੱਪਚਾਪ ਅੰਦਰ ਆਈ ਸੀ, ਹੁਣ ਪੂਰੇ ਸਿਸਟਮ ਤੇ ਭਾਰੀ ਪੈ ਰਹੀ ਸੀ। "ਕਿੱਥੇ ਨੇ ਮੇਰੇ ਪਿਤਾ ਜੀ?" ਸਪਨਾ ਵਰਮਾ ਨੇ ਦੁਬਾਰਾ ਪੁੱਛਿਆ। ਸੁਰ ਦੇ ਵਿੱਚ ਨਾ ਗੁੱਸਾ ਸੀ, ਨਾ ਘਬਰਾਹਟ ਸੀ, ਬਸ ਇੱਕ ਆਦੇਸ਼ ਸੀ। ਇੰਸਪੈਕਟਰ ਸੁਰਿੰਦਰ, ਉਮਰ 55, ਥਾਣੇ ਦਾ ਕਰਤਾ ਧਰਤਾ, ਖੁਦ ਅੱਗੇ ਆਇਆ ਤੇ ਬੋਲਿਆ, "ਮੈਡਮ, ਸਾਨੂੰ ਨਹੀਂ ਪਤਾ ਸੀ ਕਿ ਉਹ ਤੁਹਾਡੇ ਪਿਤਾ ਨੇ, ਇਸ ਲਈ ਉਹਨਾਂ ਨੂੰ ਘੜੀਸ ਕੇ ਲਿਆਇਆ ਗਿਆ। ਨਹੀਂ ਪਤਾ ਸੀ, ਇਸ ਲਈ ਉਹਨਾਂ ਨੂੰ ਹੁਣ ਤੱਕ ਪਾਣੀ ਨਹੀਂ ਦਿੱਤਾ ਗਿਆ। ਮੈਡਮ, ਸਾਨੂੰ ਸ਼ੱਕ ਸੀ ਉਹ ਵੀਆਈਪੀ ਇਲਾਕੇ ਤੋਂ ਬਾਹਰ। ਕੀ ਸ਼ੱਕ ਦੇ ਆਧਾਰ ਤੇ ਕਿਸੇ ਨੂੰ ਬਿਨਾਂ ਐਫਆਈਆਰ ਦਰਜ, ਬਿਨਾਂ ਨੋਟਿਸ ਦਿੱਤੇ, ਬਿਨਾਂ ਮੈਡੀਕਲ ਤੋਂ ਹਵਾਲਾਤ ਦੇ ਵਿੱਚ ਬੰਦ ਕਰਨਾ ਕਾਨੂੰਨੀ ਹੈ?" ਉਸ ਦੀ ਆਵਾਜ਼ ਉੱਚੀ ਨਹੀਂ ਸੀ, ਪਰ ਹਰ ਸ਼ਬਦ ਹਥੌੜੇ ਜਿਹਾ ਲੱਗ ਰਿਹਾ ਸੀ। ਹੁਣ ਹਵਾਲਾਤ ਦੀ ਚਾਬੀ ਲਿਆਂਦੀ ਗਈ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਨੀਚੇ ਬੈਠੇ ਬਜ਼ੁਰਗ ਨਰਿੰਦਰ ਵਰਮਾ ਹੌਲੀ-ਹੌਲੀ ਉੱਠਿਆ। ਕਮਜ਼ੋਰ ਸਰੀਰ ਦੇ ਨਾਲ ਭਿੱਜਿਆ ਹੋਇਆ ਚਿਹਰਾ, ਅੱਖਾਂ ਦੇ ਵਿੱਚ ਥਕਾਵਟ। ਪਰ ਜਦੋਂ ਉਹਨਾਂ ਨੇ ਆਪਣੀ ਧੀ ਨੂੰ ਦੇਖਿਆ ਤਾਂ ਪਹਿਲੀ ਵਾਰ ਉਹਨਾਂ ਦੀਆਂ ਅੱਖਾਂ 'ਚ ਚਮਕ ਆਈ। "ਸਪਨਾ, ਤੂੰ?" ਸਪਨਾ ਕਾਹਲੀ-ਕਾਹਲੀ 'ਚ ਉਹਨਾਂ ਕੋਲ ਗਈ। ਉਹਨਾਂ ਦਾ ਹੱਥ ਫੜਿਆ ਜਿਹੜਾ ਹੁਣ ਵੀ ਕੰਬ ਰਿਹਾ ਸੀ। ਹੁਣ ਬੋਲੀ ਕਿ ਹੁਣ ਕੋਈ ਵੀ ਕੁਝ ਨਹੀਂ ਕਹੇਗਾ ਪਿਤਾ ਜੀ, ਤੁਸੀਂ ਘਰ ਚੱਲੋ, ਬਾਕੀ ਕੰਮ ਮੈਂ ਦੇਖ ਲਵਾਂਗੀ। ਪੁਲਿਸ ਵਾਲਾ ਹੁਣ ਚੁੱਪ ਸੀ। ਸਿਰਫ਼ ਇੱਕ ਪੁਲਿਸ ਵਾਲੇ ਨੇ ਹਿੰਮਤ ਕਰਕੇ ਕਿਹਾ, "ਮੈਡਮ, ਅਸੀਂ ਨਹੀਂ ਜਾਣਦੇ ਸੀ ਕਿ ਉਹ ਕੌਣ ਹੈ।" ਸਪਨਾ ਨੇ ਬਹੁਤ ਹੀ ਨਿਮਰਤਾ ਤੇ ਸਾਦਗੀ ਦੇ ਨਾਲ ਜਵਾਬ ਦਿੱਤਾ, "ਜਾਣਨਾ ਜ਼ਰੂਰੀ ਨਹੀਂ ਸੀ ਉਹ ਕੌਣ ਹੈ। ਉਸ ਤੋਂ ਜ਼ਿਆਦਾ ਜ਼ਰੂਰੀ ਸੀ ਇਹ ਜਾਣਨਾ ਕਿ ਉਹ ਇੱਕ ਇਨਸਾਨ ਹੈ। ਤੁਸੀਂ ਉਸ ਨੂੰ ਨਹੀਂ ਗ੍ਰਿਫਤਾਰ ਕੀਤਾ, ਤੁਸੀਂ ਆਪਣੀ ਵਰਦੀ ਦੀ ਸੰਵੇਦਨਸ਼ੀਲਤਾ ਨੂੰ ਗ੍ਰਿਫਤਾਰ ਕਰ ਲਿਆ।" ਹੁਣ ਮੀਡੀਆ ਵਾਲੇ ਵੀ ਥਾਣੇ ਦੇ ਬਾਹਰ ਆ ਗਏ ਸੀ। ਐਸਪੀ ਦੀ ਮੌਜੂਦਗੀ 'ਚ ਬਜ਼ੁਰਗ ਨੂੰ ਬਾਹਰ ਕੱਢਿਆ ਗਿਆ। ਬਿਨਾਂ ਨਾਂ, ਬਿਨਾਂ 91 ਸਾਲ ਦਾ ਬਜ਼ੁਰਗ ਹਵਾਲਾਤ ਦੇ ਵਿੱਚ ਬੰਦ। ਪੁਲਿਸ ਕਰਮਚਾਰੀ ਲਾਈਨ ਹਾਜ਼ਰ। ਬ੍ਰੇਕਿੰਗ ਹੈੱਡਲਾਈਨ ਚੱਲ ਰਹੀ ਸੀ। ਇੱਕ ਰਿਪੋਰਟਰ ਨੇ ਸਪਨਾ ਨੂੰ ਪੁੱਛਿਆ, "ਮੈਡਮ, ਤੁਹਾਨੂੰ ਕਿਵੇਂ ਲੱਗਿਆ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡਾ ਪਿਤਾ?" ਸਪਨਾ ਨੇ ਉਸ ਸਵਾਲ ਵਿੱਚ ਹੀ ਟੋਕਦੇ ਹੋਏ ਕਿਹਾ, "ਮੈਨੂੰ ਇੱਕ ਧੀ ਦੇ ਰੂਪ ਵਿੱਚ ਤਕਲੀਫ਼ ਹੋਈ ਤੇ ਇੱਕ ਅਫਸਰ ਦੇ ਰੂਪ 'ਚ ਸ਼ਰਮ। ਪਰ ਹੁਣ ਜਵਾਬ ਤਕਲੀਫ਼ ਦੇ ਨਾਲ ਨਹੀਂ, ਸਿਸਟਮ ਦੇ ਨਾਲ ਮਿਲੇਗਾ ਤੇ ਉਹ ਮਿਲੇਗਾ ਕਾਨੂੰਨ ਦੇ ਦਾਇਰੇ 'ਚ।" ਐਸਪੀ ਸਪਨਾ ਨੇ ਉਦੋਂ ਹੀ ਜਾਂਚ ਦੇ ਆਦੇਸ਼ ਦਿੱਤੇ। ਥਾਣੇਦਾਰ, ਦੋ ਸਿਪਾਹੀ, ਇੱਕ ਗਾਰਡ, ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਸ ਰਾਤ ਜਿਵੇਂ ਹੀ ਉਹਨਾਂ ਨੇ ਆਪਣੇ ਪਿਤਾ ਨੂੰ ਘਰ ਪਹੁੰਚਾਇਆ, ਨਰਿੰਦਰ ਵਰਮਾ ਨੇ ਸਿਰਫ਼ ਇੱਕ ਗੱਲ ਕਹੀ, "ਧੀਏ, ਤੈਨੂੰ ਪੜ੍ਹਾਇਆ ਇਸ ਲਈ ਹੀ ਸੀ ਤਾਂ ਜੋ ਤੂੰ ਕਿਸੇ ਹੋਰ ਬਾਪ ਨੂੰ ਮੇਰੀ ਤਰ੍ਹਾਂ ਚੁੱਪਚਾਪ ਬੈਠਣ ਨਾ ਦੇਵੇਂ।" ਅਗਲੇ ਦਿਨ ਪੂਰੇ ਸ਼ਹਿਰ ਦੇ ਵਿੱਚ ਇੱਕ ਹੀ ਚਰਚਾ ਸੀ, ਐਸਪੀ ਦੀ ਮੌਜੂਦਗੀ ਵਿੱਚ ਬਜ਼ੁਰਗ ਦੀ ਰਿਹਾਈ। ਪੁਲਿਸ ਦੀ ਗਲਤੀ ਤੋਂ ਧੀ ਦੇ ਇਨਸਾਫ਼ ਦੀ ਅੱਗ। ਚਾਹ ਦੀਆਂ ਦੁਕਾਨਾਂ, ਅਖ਼ਬਾਰਾਂ, ਸੋਸ਼ਲ ਮੀਡੀਆ ਤੇ ਹਰ ਜਗ੍ਹਾ ਉਸ ਤਸਵੀਰ ਨੇ ਤਰਥੱਲੀ ਮਚਾ ਦਿੱਤੀ, ਜਿੱਥੇ ਇੱਕ ਧੀ ਆਪਣੇ ਪਿਤਾ ਦਾ ਹੱਥ ਫੜ ਕੇ ਥਾਣੇ ਤੋਂ ਬਾਹਰ ਲਿਆ ਰਹੀ ਸੀ। ਡੀਜੀਪੀ ਨੇ ਇੱਕ ਸਪੈਸ਼ਲ ਮੀਟਿੰਗ ਬੁਲਾਈ। ਸਪੈਸ਼ਲ ਮੀਟਿੰਗ ਦੀ ਸ਼ੁਰੂਆਤ ਐਸਪੀ ਸਪਨਾ ਵਰਮਾ ਦੇ ਬਿਆਨ ਤੋਂ ਹੋਈ। "ਇਹ ਇਕੱਲੇ ਮੇਰੇ ਪਿਤਾ ਦੇ ਨਾਲ ਨਹੀਂ ਹੋਇਆ। ਹਰ ਰੋਜ਼ ਸੈਂਕੜੇ ਨਿਰਦੋਸ਼ ਲੋਕ ਸਿਰਫ਼ ਆਪਣੇ ਕੱਪੜੇ, ਉਮਰ ਤੇ ਹਾਲਾਤਾਂ ਦੇ ਆਧਾਰ ਤੇ ਅਪਮਾਨਿਤ ਹੁੰਦੇ ਨੇ। ਇਹ ਸਵਾਲ ਇੱਕ ਧੀ ਦਾ ਨਹੀਂ ਹੈ, ਇਹ ਸਵਾਲ ਇੱਕ ਅਫ਼ਸਰ ਦਾ ਹੈ, ਜਿਹੜਾ ਸਿਸਟਮ ਤੋਂ ਜਵਾਬ ਮੰਗਦਾ ਹੈ।" ਡੀਜੀਪੀ ਨੇ ਸਿਰ ਨੀਚੇ ਕੀਤਾ ਤੇ ਬੋਲਿਆ, "ਸਪਨਾ, ਤੁਹਾਡੇ ਦਿਲ 'ਚ ਗੁੱਸਾ ਨਹੀਂ, ਪਰ ਜਿਹੜੀ ਗੱਲ ਤੁਸੀਂ ਕਹੀ ਹੈ, ਉਹ ਵਿਵਸਥਾ ਦੀਆਂ ਜੜ੍ਹਾਂ ਹਿਲਾ ਦਿੰਦੀ ਹੈ।" ਉੱਧਰ ਥਾਣੇ 'ਚ ਸਸਪੈਂਡ ਵਿਅਕਤੀਆਂ ਦੇ ਬਿਆਨ ਦਰਜ ਕੀਤੇ ਜਾ ਰਹੇ ਸੀ। ਥਾਣੇਦਾਰ ਬੋਲਿਆ, "ਸਰ, ਸਾਨੂੰ ਨਹੀਂ ਪਤਾ ਸੀ ਕਿ ਐਸਪੀ ਦਾ ਪਿਤਾ ਸੀ।" ਜਾਂਚ ਅਧਿਕਾਰੀਆਂ ਨੇ ਗੁੱਸੇ ਦੇ ਵਿੱਚ ਪੁੱਛਿਆ ਕਿ ਜੇ ਉਹ ਕਿਸੇ ਅਧਿਕਾਰੀ ਦਾ ਪਿਤਾ ਨਾ ਹੁੰਦਾ ਤਾਂ ਉਹ ਇਨਸਾਨ ਨਹੀਂ ਹੁੰਦਾ? "ਨਹੀਂ ਸਰ, ਪਰ..." ਬਸ, ਇਸ ਲਈ ਇਸ ਦੇਸ਼ ਦੇ ਵਿੱਚ ਅਨਿਆਏ ਦੀ ਜੜ੍ਹ ਹੈ। ਐਸਪੀ ਸਪਨਾ ਨੇ ਖੁਦ ਉਹ ਸੀਸੀਟੀਵੀ ਫੁਟੇਜ ਮੰਗਵਾਈ। ਉਸ 'ਚ ਸਾਫ਼ ਦੇਖਿਆ, ਨਰਿੰਦਰ ਵਰਮਾ ਬਸ ਇੱਕ ਦਰੱਖਤ ਦੇ ਨੀਚੇ ਖੜ੍ਹੇ ਹੋ ਕੇ ਪਾਣੀ ਪੁੱਛ ਰਿਹਾ ਸੀ। ਨਾ ਕਿਸੇ ਦੇ ਘਰ ਵੱਲ ਵਧਿਆ ਤੇ ਨਾ ਹੀ ਕੋਈ ਅਜੀਬ ਹਰਕਤ ਕੀਤੀ। ਫਿਰ ਵੀ ਉਹਨਾਂ ਨੂੰ ਸ਼ੱਕ ਦੇ ਆਧਾਰ ਧੱਕੇ ਮਾਰ ਕੇ ਥਾਣੇ ਲਿਜਾਇਆ ਗਿਆ। ਇੱਕ ਐਨਜੀਓ ਨੇ ਉਸ ਕੇਸ ਤੇ ਸਟੇਟਮੈਂਟ ਜਾਰੀ ਕੀਤੀ। ਇਹ ਘਟਨਾ ਸਾਬਿਤ ਕਰਦੀ ਹੈ ਕਿ ਸੱਤਾ ਦੇ ਅਸਲੀ ਪ੍ਰੀਖਿਆ ਉਦੋਂ ਹੁੰਦੀ ਹੈ ਜਦੋਂ ਉਹ ਕਿਸੇ ਬੇਬਸ ਨੂੰ ਦੇਖਦੀ ਹੈ। ਐਸਪੀ ਸਪਨਾ ਨੇ ਜੋ ਕੀਤਾ, ਉਹ ਨਵੀਂ ਪੀੜ੍ਹੀ ਦੇ ਲਈ ਉਦਾਹਰਨ ਬਣ ਗਿਆ ਹੈ। ਉੱਥੇ ਹੀ ਦੂਜੇ ਪਾਸੇ ਐਸਪੀ ਸਪਨਾ ਇੱਕ ਚਿੱਠੀ ਲਿਖ ਰਹੀ ਸੀ। ਉਹ ਚਿੱਠੀ ਕਿਸੇ ਐਮਐਲਏ, ਮੰਤਰੀ, ਮੀਡੀਆ ਕਰਮਚਾਰੀ ਜਾਂ ਫਿਰ ਡੀਜੀਪੀ ਦੇ ਲਈ ਨਹੀਂ, ਆਪਣੇ ਪਿਤਾ ਦੇ ਲਈ ਸੀ। "ਪਿਆਰੇ ਪਿਤਾ ਜੀ, ਜਿਸ ਦਿਨ ਤੁਹਾਨੂੰ ਹਵਾਲਾਤ ਦੇ ਵਿੱਚ ਬੈਠਿਆ ਹੋਇਆ ਦੇਖਿਆ, ਉਸ ਦਿਨ ਮੇਰੀ ਵਰਦੀ ਦਾ ਭਾਰ ਪਹਿਲੀ ਵਾਰ ਮਹਿਸੂਸ ਹੋਇਆ। ਤੁਸੀਂ ਚੁੱਪ ਸੀ, ਪਰ ਤੁਹਾਡੀ ਚੁੱਪ ਜ਼ੋਰ-ਜ਼ੋਰ ਦੇ ਨਾਲ ਚੀਕ ਰਹੀ ਸੀ। ਅੱਜ ਜੇ ਮੈਂ ਇੱਕ ਅਫ਼ਸਰ ਹਾਂ ਤਾਂ ਤੁਹਾਡੇ ਸਦਕਾ, ਤੁਹਾਡੇ ਸੰਘਰਸ਼ ਤੇ ਤੁਹਾਡੀ ਉਸ ਚੁੱਪ ਦਾ ਹੀ ਅਸਰ ਹੈ। ਮੈਂ ਵਾਅਦਾ ਕਰਦੀ ਹਾਂ ਕਿ ਇਸ ਵਰਦੀ ਨੂੰ ਮੈਂ ਕਦੇ ਵੀ ਦਾਗ ਨਹੀਂ ਲੱਗਣ ਦਿਆਂਗੀ।" ਰਾਤ ਨੂੰ ਘਰ ਦੇ ਵਿਹੜੇ 'ਚ ਦੋਵੇਂ ਬੈਠੇ ਸੀ। ਨਰਿੰਦਰ ਨੇ ਪੁੱਛਿਆ, "ਤੂੰ ਹੁਣ ਵੀ ਨਿਰਾਸ਼ ਹੈਂ, ਧੀਏ?" ਸਪਨਾ ਮੁਸਕਰਾਉਂਦੀ ਹੈ, "ਮੈਂ ਨਿਰਾਸ਼ ਨਹੀਂ ਪਿਤਾ ਜੀ, ਹੁਣ ਸਿਰਫ਼ ਜਵਾਬ ਦੇਣ ਦਾ ਟਾਈਮ ਹੈ, ਤਾਂ ਜੋ ਕਿਸੇ ਹੋਰ ਧੀ ਨੂੰ ਆਪਣੇ ਪਿਤਾ ਨੂੰ ਹਵਾਲਾਤ ਵਿੱਚ ਦੇਖਣ ਦਾ ਦਰਦ ਨਾ ਮਹਿਸੂਸ ਕਰਨਾ ਪਵੇ।" ਇੱਕ ਹਫ਼ਤੇ ਬਾਅਦ ਨਗਰ ਨਿਗਮ ਦਫ਼ਤਰ 'ਚ ਇੱਕ ਵਿਸ਼ੇਸ਼ ਮੀਟਿੰਗ ਆਯੋਜਿਤ ਕੀਤੀ ਗਈ, ਕਾਨੂੰਨ ਦੀ ਮਰਿਆਦਾ। ਉਹਦੇ ਵਿੱਚ ਬੈਠੇ ਸੀ ਪੁਲਿਸ ਵਿਭਾਗ ਦੇ ਵੱਡੇ-ਵੱਡੇ ਅਧਿਕਾਰੀ, ਸਮਾਜ ਸੇਵੀ ਤੇ ਆਮ ਨਾਗਰਿਕ। ਸਟੇਜ ਤੇ ਚੜ੍ਹ ਕੇ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ, "ਮੈਂ ਕੋਈ ਜਾਗਰੂਕ ਵਾਲੀ ਕਹਾਣੀ ਨਹੀਂ ਸੁਣਾਉਣ ਆਈ, ਉਹ ਸੁਣਾ ਰਹੀ ਹਾਂ ਜਿਹੜੇ ਕਈ ਲੋਕ ਹੰਢਾਉਂਦੇ ਨੇ ਪਰ ਬੋਲਦੇ ਨਹੀਂ। ਮੇਰੇ ਪਿਤਾ ਇਮਾਨਦਾਰ ਵਿਅਕਤੀ, ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਅਪਮਾਨਿਤ ਕੀਤਾ ਗਿਆ, ਕਿਉਂਕਿ ਉਹਨਾਂ ਨੇ ਵਰਦੀ ਨਹੀਂ ਪਾਈ ਹੋਈ ਸੀ, ਬਲਕਿ ਸਾਦੇ ਸਿੰਪਲ ਜਿਹੇ ਕੱਪੜੇ ਪਾਏ ਹੋਏ ਸੀ ਜੋ ਕਿਸੇ ਨੂੰ ਦਿਖਦੇ ਨਹੀਂ। ਹਾਲ ਦੇ ਵਿੱਚ ਸਨਾਟਾ ਸੀ। ਉਹਨਾਂ ਮਾਈਕ ਤੋਂ ਥੋੜ੍ਹਾ ਜਿਹਾ ਸਾਈਡ ਹੋ ਕੇ ਇੱਕ ਕਾਗਜ਼ ਕੱਢਿਆ। ਉਹ ਕਾਗਜ਼ ਸੀ ਜਿਹੜਾ ਉਹਨਾਂ ਨੇ ਉਸ ਰਾਤ ਆਪਣੇ ਪਿਤਾ ਨੂੰ ਦਿੱਤਾ ਸੀ। ਧੀਏ, ਜਦੋਂ ਪਹਿਲੀ ਵਾਰ ਤੈਨੂੰ ਇਹ ਵਰਦੀ ਮਿਲੀ ਸੀ, ਮੈਂ ਉੱਪਰ ਵਾਲੇ ਤੋਂ ਸਿਰਫ ਇਹੀ ਮੰਗਿਆ ਸੀ ਕਿ ਤੈਨੂੰ ਇੰਨਾ ਉੱਚਾ ਨਾ ਹੋਣ ਦੇਵੇ ਕਿ ਤੇਰੇ ਪੈਰ ਜ਼ਮੀਨ ਤੇ ਹੀ ਨਾ ਟਿਕ ਸਕਣ। ਪਰ ਤੂੰ ਦਿਖਾ ਦਿੱਤਾ ਕਿ ਤੇਰੇ ਪੈਰ ਤਾਂ ਉੱਥੇ ਹੀ ਨੇ। ਪਰ ਤੂੰ ਦਿਖਾ ਦਿੱਤਾ ਕਿ ਤੇਰੇ ਪੈਰ ਤਾਂ ਉੱਥੇ ਹੀ ਨੇ ਜਿੱਥੇ ਹਰ ਇੱਕ ਆਮ ਆਦਮੀ ਖੜ੍ਹਿਆ ਹੈ। ਉਸ ਦਿਨ ਤੋਂ ਬਾਅਦ ਸ਼ਹਿਰ ਦੇ ਹਰ ਥਾਣੇ 'ਚ ਇੱਕ ਨਵੀਂ ਗਾਈਡਲਾਈਨ ਜਾਰੀ ਕੀਤੀ ਗਈ। ਕਿਸੇ ਵੀ ਨਾਗਰਿਕ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕਰਨ ਤੋਂ ਪਹਿਲਾਂ ਨਾਮ, ਪਹਿਚਾਣ, ਆਧਾਰ ਕਾਰਡ ਲਾਜ਼ਮੀ ਦੇਖੋਗੇ। ਉੱਥੇ ਹੀ ਥਾਣੇ ਦੀ ਇੱਕ ਕੰਧ ਤੇ ਬਾਹਰਲੇ ਸਾਈਡ ਇੱਕ ਲਾਈਨ ਲਿਖੀ ਹੋਈ ਸੀ, ਤੁਸੀਂ ਜਿਸ ਨੂੰ ਗਰੀਬ ਸਮਝਦੇ ਹੋ, ਉਹਦੇ ਹੀ ਚੁੱਪ ਨੇ ਅੱਜ ਸਾਨੂੰ ਸ਼ੀਸ਼ਾ ਦਿਖਾ ਦਿੱਤਾ। ਐਸਪੀ ਸਪਨਾ ਹੁਣ ਇੱਕ ਸ਼ਹਿਰ 'ਚ ਨਾਮ ਨੇ ਹੀ ਇੱਕ ਸਿੱਖਿਆ ਬਣ ਗਈ ਸੀ। ਹਰ ਥਾਣੇ 'ਚ ਉਹਨਾਂ ਦੀ ਘਟਨਾ ਦੇ ਬਾਰੇ ਕੋਈ ਵੀ ਅਜਿਹਾ ਕੰਮ ਨਾ ਕਰੇ, ਉਹਨਾਂ ਨੂੰ ਪੜ੍ਹਾਇਆ ਜਾਣ ਲੱਗਿਆ। ਕਹਾਣੀ ਦੇ ਲਾਸਟ 'ਚ ਇੱਕ ਨਵੇਂ ਪੁਲਿਸ ਕਰਮਚਾਰੀ ਦੀ ਟ੍ਰੇਨਿੰਗ ਚੱਲ ਰਹੀ ਸੀ। ਟ੍ਰੇਨਿੰਗ ਅਫਸਰ ਬੋਰਡ ਤੇ ਇੱਕ ਲਾਈਨ ਲਿਖਦਾ ਹੈ, ਪਾਵਰ ਹਮੇਸ਼ਾ ਸ਼ੋਰ ਨਹੀਂ ਕਰਦੀ, ਕਦੇ ਉਹ ਚੁੱਪਚਾਪ ਚੱਲਦਾ ਹੈ। ਸਿਰਫ ਇੱਕ ਨਾਮ ਤੋਂ ਹੀ ਸਭ ਕੁਝ ਬਦਲ ਦਿੰਦਾ ਹੈ। ਪਿੱਛੇ ਇੱਕ ਫੋਟੋ ਟੰਗੀ ਹੈ, ਐਸਪੀ ਸਪਨਾ ਵਰਮਾ ਆਪਣੇ ਬਜ਼ੁਰਗ ਪਿਤਾ ਦਾ ਹੱਥ ਫੜੇ ਹੋਏ ਥਾਣੇ ਤੋਂ ਬਾਹਰ ਜਾਂਦੀ ਹੋਈ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਘਟਨਾ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ story ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।